ਅੱਜ ਪਤਾ ਨਹੀਂ ਕਿਉਂ ਮਨ ਉਦਾਸ ਸੀ ਅਤੇ ਨਾਨਕਿਆਂ ਦੀ ਯਾਦ ਜਿਹੀ ਆਈ ਜਾਂਦੀ ਹੈ। ਦੋ ਤਿੰਨ ਵਾਰ ਉਹਨਾਂ ਦਾ ਖਿਆਲ ਆ ਗਿਆ। ਨਿੱਕੇ ਹੁੰਦੇ ਅਸੀਂ ਗਰਮੀਆਂ ਦੀਆਂ ਛੁੱਟੀਆਂ ਵਿੱਚ ਨਾਨਕੇ ਜਾਣਾ। ਉੱਥੇ ਨਾਨਾ ਨਾਨੀ ਵੀ ਹੁੰਦੇ ਸੀ। ਸਾਰਾ ਸਾਂਝਾ ਪਰਿਵਾਰ ਸੀ। ਵੱਡੇ ਵੀਰੇ, ਪੰਮੀ ਭੈਣ, ਗੁਰਵਿੰਦਰ ਹੋਰਾਂ ਨੂੰ ਵੀ ਛੁੱਟੀਆਂ ਹੋਣ ਕਰਕੇ ਭੋਲੀ ਭੈਣ ਵੀ ਆ ਜਾਂਦੀ ਸੀ। ਅਸੀਂ ਜਵਾਕਾਂ ਨੇ ਨਾਨੀ ਤੋਂ ਪੈਸੇ ਮੰਗਣੇ, ਦੁਕਾਨ 'ਤੇ ਜਾ ਕੇ ਟੌਫੀਆਂ ਤੇ ਚੂਰਨ ਖਰੀਦਣਾ ਜਾਂ ਫਿਰ ਮਾਮੇ ਨੇ ਅੰਗੂਰ ਵੇਚਣ ਵਾਲੇ ਭਾਈ ਤੋਂ ਟੋਕਰੀ ਅੰਗੂਰਾਂ ਦੀ, ਕਦੇ ਅੰਬ ਸਾਰਿਆਂ ਲਈ ਲੈਣੇ। ਅਸੀਂ ਨੰਗੇ ਪੈਰੀਂ ਹੀ ਗਰਮੀ ਵਿੱਚ ਭੱਜੇ ਫਿਰਨਾ। ਰਾਤ ਹੋਣ 'ਤੇ ਨਾਨੀ ਨੇ ਬੱਠਲ ਵਿੱਚ ਪਾਣੀ ਪਾ ਕੇ ਸਾਡੇ ਸਾਰਿਆਂ ਦੇ ਪੈਰ ਧੋਣੇ। ਜੇ ਕਿਤੇ ਬਿਮਾਰ ਹੁੰਦੇ ਜਾਂ ਕਿਤੇ ਸੱਟ ਲੱਗ ਜਾਂਦੀ ਤਾਂ ਨਾਨੀ ਨੇ ਪਿੰਡ ਵਿੱਚ ਬਣੀ ਡਿਸਪੈਂਸਰੀ ਤੋਂ ਦਵਾਈ ਲਿਆ ਕੇ ਦੇਣੀ। ਫੌਜੀ ਮਾਮੇ ਨੇ ਵਿਹੜੇ ਵਿੱਚ ਨਿੰਮ 'ਤੇ ਸਾਡੇ ਲਈ ਪੀਂਘ ਪਾ ਦੇਣੀ। ਅਸੀਂ ਸਾਰਾ ਦਿਨ ਉੱਥੇ ਝੂਟਦੇ ਰਹਿਣਾ। ਮਾਮੀਆਂ ਨੇ ਵੀ ਸਾਡਾ ਖੂਬ ਪਿਆਰ ਕਰਨਾ। ਇੱਕ ਵਾਰ ਨਾਨਕੇ ਪਿੰਡ ਵਿੱਚ ਲਾਟਰੀ ਪਵਾਉਣ ਵਾਲੇ ਭਾਈ ਆਏ। ਇਨਾਮ ਵਿੱਚ ਟੈਲੀਵਿਜ਼ਨ, ਸਾਈਕਲ, ਰੇਡੀਓ ਅਤੇ ਹੋਰ ਬਹੁਤ ਕੁਝ ਨਿਕਲਣਾ ਸੀ। ਗੁਰਦੁਆਰਾ ਸਾਹਿਬ ਦੇ ਸਪੀਕਰ ਵਿੱਚ ਲਾਟਰੀ ਵਾਲੇ ਭਾਈਆਂ ਦਾ ਹੋਕਾ ਸੁਣ ਕੇ ਅਸੀਂ ਇਨਾਮਾਂ ਦੇ ਸੁਪਨੇ ਦੇਖਣ ਲੱਗ ਪਏ ਅਤੇ ਝੱਟ ਦਿਨੇ ਮੈਂ ਅਤੇ ਗੁਰਵਿੰਦਰ ਨੇ ਨਾਨੀ ਤੋਂ 2 ਰੁਪਏ ਲੈ ਕੇ ਸ਼ਿੰਦਰ ਵੀਰੇ ਨਾਲ ਦੁਕਾਨ 'ਤੇ ਜਾ ਕੇ ਲਾਟਰੀ ਪਾ ਆਏ। ਇਨਾਮਾਂ ਦਾ ਨਤੀਜਾ ਕੋਈ ਇੱਕ ਮਹੀਨੇ ਬਾਅਦ ਆਉਣਾ ਸੀ। ਛੁੱਟੀਆਂ ਖਤਮ ਹੋ ਗਈਆਂ ਅਤੇ ਅਸੀਂ ਆਪਣੇ ਪਿੰਡ ਵਾਪਸ ਆ ਗਏ। ਸਾਡੇ ਤੋਂ ਬਾਅਦ ਲਾਟਰੀ ਦਾ ਨਤੀਜਾ ਨਿਕਲਿਆ। ਪਰਚੀਆਂ 'ਤੇ ਸਭ ਦੇ ਨਾਮ ਲਿਖੇ ਹੋਏ ਸੀ। ਪਹਿਲੇ ਦੋ ਇਨਾਮ ਕਿਸੇ ਹੋਰ ਦੇ ਨਿਕਲ ਆਏ ਅਤੇ ਵੀਰੇ ਹੋਰੀਂ ਥੋੜ੍ਹੇ ਉਦਾਸ ਹੋ ਗਏ। ਪਰ ਤੀਜੇ ਇਨਾਮ ਵਿੱਚ ਜਦੋਂ ਮੇਰਾ ਨਾਮ ਬੋਲਿਆ ਅਤੇ ਮੇਰੇ ਇਨਾਮ ਵਿੱਚ ਬਿਜਲੀ ਨਾਲ ਚੱਲਣ ਵਾਲਾ ਹੀਟਰ ਨਿਕਲ ਆਇਆ। nanka ਪਰਿਵਾਰ ਬਹੁਤ ਖੁਸ਼ ਹੋਇਆ। ਨਾਨੀ ਜੀ ਨੇ ਨਾਲ ਦੀ ਨਾਲ ਵੀਰੇ ਹੋਰਾਂ ਨੂੰ ਕਿਹਾ ਕਿ ਪਿੰਡ ਜਾਵੋ, ਕਹਿੰਦੇ ਕੁੜੀ ਦਾ ਜਿੱਤਿਆ ਹੋਇਆ ਇਨਾਮ ਹੈ, ਉਸ ਦੇ ਪਿੰਡ ਫੜਾ ਕੇ ਆਵੋ। ਵੀਰੇ ਹੋਰੀਂ ਵੀ ਅਗਲੇ ਦਿਨ ਸਾਡੇ ਪਿੰਡ ਪਹੁੰਚ ਗਏ। ਮੈਂ ਸਕੂਲ ਤੋਂ ਆਈ ਨੇ ਜਦੋਂ ਲਾਲ ਰੰਗ ਦਾ ਹੀਟਰ ਦੇਖਿਆ ਤਾਂ ਮੈਨੂੰ ਚਾਅ ਚੜ੍ਹ ਗਿਆ। ਕਾਹਲੀ ਨਾਲ ਕਿਹਾ ਕਿ ਹੁਣ ਆਪਾਂ ਇਸ ਨੂੰ ਚਲਾਓ, ਪਰ ਲਾਟਰੀ ਵਾਲੇ ਭਾਈਆਂ ਨੇ ਹੀਟਰ ਦੇ ਨਾਲ ਬਿਜਲੀ ਵਾਲੀ ਤਾਰ ਨਾ ਦਿੱਤੀ। 2 ਰੁਪਏ ਦਾ ਹੀਟਰ ਸੀ, 20 ਰੁਪਏ ਦੀ ਤਾਰ ਡੈਡੀ ਨੇ ਆਪਣੇ ਕੋਲੋਂ ਲਿਆ ਕੇ ਪਾਈ, ਫੇਰ ਕਿਤੇ ਜਾ ਕੇ ਹੀਟਰ ਚੱਲਿਆ। ਉਸ ਦਿਨ ਚਾਹ ਹੀਟਰ 'ਤੇ ਹੀ ਬਣਾਈ। ਕਿੰਨੇ ਸਾਲ ਪੁਰਾਣੀ ਗੱਲ ਹੈ ਉਹ। ਕਈ ਵਾਰ ਨਾਨਕੇ ਪਿੰਡ ਨੂੰ ਯਾਦ ਕਰਕੇ ਅੱਖਾਂ ਭਰ ਆਉਂਦੀਆਂ ਨੇ। ਉਹ ਦਿਨ ਹੁਣ ਕਦੇ ਵਾਪਸ ਨਹੀਂ ਆਉਣੇ, ਨਾ ਹੀ ਜਹਾਨੋਂ ਤੁਰ ਗਏ ਕਿੰਨੇ ਪਰਿਵਾਰ ਦੇ ਜੀਅ। ਪਰ ਲਾਟਰੀ ਵਿੱਚ ਜਿੱਤਣ ਵਾਲੇ ਹੀਟਰ ਦੀ ਗੱਲ ਅੱਜ ਵੀ ਮਨ ਖੁਸ਼ ਕਰ ਦਿੰਦੀ ਹੈ। ਮੈਨੂੰ ਲੱਗਦਾ ਅਜੇ ਵੀ ਬੇਬੇ ਵਾਲੇ ਸੰਦੂਕ ਦੇ ਉੱਪਰ ਉਹ ਯਾਦਾਂ ਭਰਿਆ ਹੀਟਰ ਕਿਤੇ ਪਿਆ ਹੋਵੇ।